ਚੋਰਾਂ ਦੇ ਹਾਜ਼ਮੇ ਦੀ ਕੀ ਗੱਲ ਕਰਾਂ, ਚੋਰੀ ਕਰੀ ਜਾਂਦੇ ਨੇ, ਜੇਲ੍ਹ ਵਿੱਚ ਜਾਈ ਜਾਂਦੇ ਨੇ, ਫਿਰ ਵਾਪਸ ਆਈ ਜਾਂਦੇ ਨੇ, ਫਿਰ ਚੋਰੀ ਕਰਕੇ ਸਕੂਟੀਆਂ ਮੋਟਰਸਾਈਕਲ ਭਜਾਈ ਜਾਂਦੇ ਨੇ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇੱਕ ਵਾਰ ਫਿਰ ਤੋਂ ਚੋਰਾਂ ਨੇ ਇੱਕ ਸਕੂਟੀ ਨੂੰ ਨਿਸ਼ਾਨਾ ਬਣਾਇਆ ਔਰ ਇੱਕ ਵਾਰ ਫਿਰ ਤੋਂ ਨਿਸ਼ਾਨਾ ਬਣਾਇਆ ਗਿਆ ਸਿਵਲ ਹਸਪੀਟਲ ਵਿਖੇ। ਸਾਡੇ ਨਾਲ ਵੀ ਦੋ ਵੀਰ ਜਿਹੜੇ ਸਾਡੇ ਸਟੂਡੀਓ ਵਿਖੇ ਪਹੁੰਚੇ ਆ, ਤਸਵੀਰ ਵੀ ਤੁਹਾਨੂੰ ਦਿਖਾ ਦੇਣੀ ਆ ਕਿਉਂਕਿ ਇਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ। ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੀ ਤਸਵੀਰ ਇਸ ਸਮੇਂ ਸਕਰੀਨ ਤੇ ਚੱਲ ਰਹੀ ਹੈ, ਇਹ ਜਿਹੜਾ ਨੌਜਵਾਨ ਆ ਉਹੀ ਇਹਨਾਂ ਦੀ ਸਕੂਟੀ ਲੈ ਕੇ ਗਿਆ। ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਕਦੋਂ ਸਕੂਟੀ ਉੱਥੇ ਲੈ ਕੇ ਗਏ ਸੀ, ਸਿਵਲ ਹਸਪਤਾਲ ਕਿਉਂ ਗਏ ਸੀਗੇ, ਸਕੂਟੀ ਕਿਹੜੇ ਵੇਲੇ ਚੱਕ ਹੋਈ, CCTV ਕਦੋਂ ਕਢਾਈ, ਸਾਰੀ ਜਾਣਕਾਰੀ ਇਹਨਾਂ ਤੋਂ ਲੈ ਲੈਂਦੇ। ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਂ ਭਾਅ ਜੀ ਅਨਮੋਲ।
ਅਨਮੋਲ, ਕਿੱਦਣ ਤੁਹਾਡੀ ਸਕੂਟੀ ਚੋਰੀ ਹੋਈ ਹੈ ਤੇ ਤੁਸੀਂ ਸਿਵਲ ਹਸਪਤਾਲ ਕੀ ਕਰਨ ਗਏ ਸੀ?
ਇਹ ਭਾਅ ਜੀ ਸ਼ਨੀਵਾਰ ਦੀ ਗੱਲ ਹੈ, 4:30 ਵਜੇ ਦੀ ਗੱਲ ਹੈ ਇਹ। ਅਤੇ ਮੈਂ ਜਿੱਦਾਂ ਕਿ ਸਾਡੇ ਰਿਸ਼ਤੇਦਾਰ ਜਿਹੜੇ ਮਰੀਜ਼, ਮੈਂ ਉਹਨਾਂ ਨੂੰ ਦੇਖਣ ਗਿਆ ਸੀਗਾ ਅਤੇ 4:30 ਵਜੇ ਮੈਂ ਉਹਨਾਂ ਲਈ ਜਿੱਦਾਂ ਕਿ ਜੂਸ ਵਗੈਰਾ।
ਉਸ ਟਾਈਮ ਪਰਚੀ ਵਾਲੇ ਵੀ ਨਹੀਂ ਹੁੰਦੇ?
ਨਹੀਂ, ਪਰਚੀ ਵਾਲੇ ਨਹੀਂ ਸੀ ਉਸ ਟਾਈਮ। ਮੈਂ ਸਕੂਟਰੀ ਬਾਹਰ ਖੜ੍ਹੀ ਕੀਤੀ ਅਤੇ ਪਹਿਲਾਂ ਅੰਦਰ ਉਹਨਾਂ ਨੂੰ ਮਿਲਣ ਗਿਆ ਅਤੇ ਉਹਨਾਂ ਨੇ ਮੇਰੇ ਤੋਂ ਸਮਾਨ ਮੰਗਵਾਇਆ ਥੋੜ੍ਹਾ ਬਹੁਤਾ ਅਤੇ ਸਮਾਨ ਲੈਣ ਮੈਂ ਮੁੜ ਕੇ ਗਿਆ ਕਿ ਫਿਰ ਸਕੂਟਰੀ ਉੱਥੇ ਲਾ ਕੇ ਜਦ ਮੈਂ ਅੰਦਰ ਗਿਆ ਅਤੇ ਜ਼ਿਆਦਾ ਨਹੀਂ ਤਾਂ ਮੈਂ 5 ਕੁ ਮਿੰਟ ਅੰਦਰ ਗਿਆ ਹੋਣਾ, ਇਹ ਜਦ ਮੈਂ ਬਾਹਰ ਆਇਆ ਤਾਂ।
ਇਹ ਜਿਹੜੇ ਬੰਦੇ ਤੁਸੀਂ ਫੋਟੋ ਦਿਖਾ ਰਹੇ ਹੋ, ਇਹ ਉੱਥੇ ਮੌਕੇ ਤੇ ਖੜਾ ਸੀਗਾ?
ਹਾਂਜੀ।
ਤੁਸੀਂ ਉਦੋਂ ਦੇਖਿਆ ਸੀ ਇਹਨੂੰ?
ਹਾਂਜੀ।
ਹੁਣ ਯਾਦ ਆ ਰਿਹਾ ਕੁਝ ਤੁਹਾਨੂੰ ਤੋਂ ਪਹਿਲਾਂ?
ਹਾਂਜੀ, ਯਾਦ ਆਇਆ ਮੈਨੂੰ।
ਠੀਕ ਹੈ।
ਹਾਂਜੀ। ਅਤੇ ਜਦ ਮੈਂ ਮੁੜ ਕੇ ਆਇਆ ਅਤੇ ਫਿਰ ਮੈਂ ਆਲੇ ਦੁਆਲੇ ਮੈਂ ਸਕੂਟਰੀ ਦੇਖੀ ਅਤੇ ਸਕੂਟਰੀ ਉੱਥੇ ਹੈ ਨਹੀਂ ਸੀ। ਅੰਦਰ ਵੀ ਚੈੱਕ ਕੀਤਾ ਅਤੇ ਬਾਹਰ ਵੀ ਚੈੱਕ ਕੀਤਾ, ਸਕੂਟਰੀ ਬਿਲਕੁਲ ਲੋਕ ਕੀਤੀ ਹੋਈ ਸੀਗੀ ਅਤੇ ਮੈਂ ਆਲੇ ਦੁਆਲੇ ਪਤਾ ਕੀਤਾ ਅਤੇ ਜਦ।
ਅੱਛਾ। ਸਕੂਟੀ ਨੂੰ ਤੁਸੀਂ ਲੌਕ ਕੀਤਾ ਸੀ ਨਾ?
ਹਾਂਜੀ।
ਤੇ ਇਹ ਫਿਰ ਧੱਕਾ ਧੁੱਕਾ ਲਾ ਕੇ ਲੈ ਕੇ ਗਿਆ? CCTV ਕੀ ਕਹਿੰਦੀ ਹੈ ਕਿ ਸਟਾਰਟ ਕਰ?
ਨਹੀਂ ਸਰ, CCTV 'ਚ ਅਸੀਂ ਚੈੱਕ ਕੀਤਾ, ਸਾਰਾ ਚੈੱਕ ਕੀਤਾ, ਇਹ ਸਟਾਰਟ ਕਰਕੇ ਲੈ ਕੇ ਗਿਆ ਜੀ।
ਜਿਹੜੇ ਮੁੰਡੇ ਦੀ ਤੁਸੀਂ ਤਸਵੀਰ ਸਾਨੂੰ ਦਿੱਤੀ ਹੈ, ਇਹੀ ਮੁੰਡਾ, ਤੁਸੀਂ ਪੁਸ਼ਟੀ ਕਰਦੇ ਹੋ?
ਹਾਂਜੀ, ਬਿਲਕੁਲ ਇਹੀ ਹੈ। ਹਾਂਜੀ, ਬਿਲਕੁਲ ਇਹੀ ਹੈ।
ਤੁਸੀਂ ਇਸ ਗੱਲ ਦੀ ਪੁਸ਼ਟੀ ਕਰਦੇ ਹੋ?
ਹਾਂਜੀ, ਕਰਦੇ।
ਚਲੋ, ਆਪਾਂ ਨਾਲ ਦੀ ਨਾਲ ਜਿਹੜੀ ਅਪੀਲ ਵੀ ਕਰਦੇ ਨੇ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ ਕਿ ਇਹਨਾਂ ਵੀਰਾਂ ਦੀ ਸਕੂਟੀ ਚੱਕ ਹੋਈ ਹੈ ਹਾਲ, ਔਰ ਨਾਲ ਦੀ ਨਾਲ ਹੈਰਾਨੀ ਕਰਨ ਵਾਲੀ ਗੱਲ ਬਹੁਤ ਹੈ, ਆਹ ਵੀਰ ਤੋਂ ਇਹ ਮੁੰਡਾ ਸਕੂਟੀ ਜਿਹੜੀ ਆ ਲੈ ਕੇ ਗਿਆ ਸੀਗਾ ਕਿ ਯਾਰ ਸਿਵਲ ਹਸਪੀਟਲ ਜਾਣਾ ਹੈ। ਤੁਸੀਂ ਆਪ ਦੇਖੋ, ਮੈਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕਰ ਚੁੱਕਾ ਕਿ ਸਿਵਲ ਹਸਪੀਟਲ ਕੋਈ ਖੁਸ਼ੀ ਨਾਲ ਨਹੀਂ ਆਉਂਦਾ, ਪਰ ਜਿਹੜੇ ਮਾੜੇ ਅਨਸਰ ਹੈ, ਜਿਹੜੇ ਸਮਾਜ ਵਿਰੋਧੀ ਅਨਸਰ ਹੈ, ਉੱਥੇ ਘੋਕ ਲਾ ਕੇ ਬੈਠੇ ਰਹਿੰਦੇ ਆ। ਉਹ ਕੁਝ ਤਾਂ ਸ਼ਰਮ ਕਰੋ, ਕੁਝ ਤਾਂ ਆਪਣੇ ਮੱਥੇ 'ਤੇ ਹੱਥ ਮਾਰੋ, ਸ਼ਰਮ ਨੂੰ ਹੱਥ ਮਾਰੋ। ਔਰ ਜਿਹੜੇ ਲੋਕ ਪਹਿਲੇ ਹੀ ਪਰੇਸ਼ਾਨ ਆ, ਆਹ ਵੀਰ ਨੇ ਇਹਦੀ ਮਦਦ ਕੀਤੀ ਹੈ ਕਿ ਚੱਲ ਯਾਰ ਤੂੰ ਸਕੂਟੀ ਲੈ ਜਾ, ਜਾ ਕੇ ਆਪਣਾ ਜਿਹੜਾ ਡੰਗ ਸਾਰ ਲਾ, ਉੱਥੋਂ ਚੋਰੀ ਕਰਕੇ ਲੈ ਗਏ। ਇਹਦੇ ਦਿਲ 'ਤੇ ਕੀ ਬੀਤਦੀ ਹੋਊਗੀ, ਕੀ ਇਹ ਗਾਂਹ ਤੋਂ ਕਿਸੇ ਦੀ ਮਦਦ ਕਰ ਦੂਗਾ? ਆਹ ਜਿਹੜਾ ਵੀਰ ਆ, ਇਹ ਵੀ ਕਿਸੇ ਦੀ ਮਦਦ ਕਰਨ ਗਿਆ ਉੱਥੇ, ਪਰਿਵਾਰਕ ਮੈਂਬਰ ਕਿ ਕਿਸੇ ਨੂੰ ਮਿਲਣ ਗਏ ਸੀ?
ਨਹੀਂ, ਰਿਸ਼ਤੇਦਾਰੀ 'ਚ ਕਿਸੇ ਨੂੰ।
ਰਿਸ਼ਤੇਦਾਰੀ ਚਲੋ ਗਿਆ, ਇਹ ਵੀ ਕਿਸੇ ਦੀ ਮਦਦ ਨੂੰ ਗਿਆ ਤੇ ਇਹਨਾਂ ਦੇ ਹੀ ਤੁਸੀਂ ਜਿਹੜਾ ਕੰਮ ਖਰਾਬ ਕਰ ਦਿੱਤਾ। ਹੁਣ ਤੁਸੀਂ ਸਕਰੀਨ 'ਤੇ ਤਸਵੀਰਾਂ ਦੇਖ ਰਹੇ ਹੋ, ਇਸ ਵੀਰ ਨੇ ਪੁਸ਼ਟੀ ਕੀਤੀ, ਅਨਮੋਲ ਨੇ ਪੁਸ਼ਟੀ ਕੀਤੀ ਤੇ ਕਹਿਣ ਦੇ ਮੁਤਾਬਕ ਆ ਜਿਹੜਾ ਤੁਹਾਨੂੰ ਮੁੰਡਾ ਨਜ਼ਰ ਆ ਰਿਹਾ, ਸਕੂਟੀ ਜਿਹੜਾ ਇੱਥੋਂ ਲੈ ਕੇ ਗਿਆ ਚੋਰੀ ਕਰਕੇ, ਤੁਸੀਂ ਜੇਕਰ ਸਾਡੀ ਮਦਦ ਕਰੋ ਤਾਂ ਸਕੂਟੀ ਵਾਪਸ ਮਿਲ ਸਕਦੀ ਹੈ। ਇਹ ਮੁੰਡਾ ਤੁਹਾਡੇ ਪਿੰਡ ਦਾ ਹੈ, ਤੁਹਾਡੇ ਸ਼ਹਿਰ ਦਾ, ਤੁਹਾਡੇ ਵਾਰਡ ਦਾ, ਤੁਹਾਡੇ ਮੁਹੱਲੇ ਦਾ। ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕਰ ਲਿਓ। ਅਨਮੋਲ, ਸਕੂਟੀ ਦਾ ਨੰਬਰ ਦੱਸ ਦਿਓ ਤੇ ਨਾਲ ਦੀ ਨਾਲ ਆਪਣਾ ਫੋਨ ਨੰਬਰ ਵੀ ਦੱਸ ਦਿਓ। ਦੱਸੋ।
PB 32
ਹਾਂਜੀ, ਸਕੂਟਰੀ ਦਾ ਨੰਬਰ ਸਰ PB32Z 1678।
ਮਾਲਕ ਨੂੰ ਹੀ ਪਤਾ ਹੁੰਦਾ ਨਾ।
ਹਾਂਜੀ, ਮੈਨੂੰ ਤਾਂ ਯਾਦ ਹੈ ਜੀ, ਹਾਂਜੀ।
PB32Z।
1678, ਹਾਂਜੀ।
ਅੱਛਾ ਵਸੀਮ, ਸਕੂਟੀ ਦਾ ਮਾਡਲ ਕਿੰਨਾ ਹੈ?
ਇਹ 18 ਮਾਡਲ ਹੈ ਜੀ।
ਕਲਰ?
ਕਲਰ ਹੈਗਾ ਜੀ ਇਹ ਸਿਲਵਰ ਗ੍ਰੇ।
Silver grey.
ਹਾਂਜੀ।
ਅੱਛਾ, ਤੇ ਘਰੋਂ ਗਾਲਾਂ ਗੁਲਾਂ ਵੀ ਹੁਣ ਪੈਂਦੀਆਂ ਪਈਆਂ?
ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਪਰੇਸ਼ਾਨੀ ਤਾਂ ਹੁੰਦੀ ਹੈ ਜੀ, ਹਾਂਜੀ।
ਪਰੇਸ਼ਾਨੀ ਵੀ ਹੈ। ਤੁਹਾਡਾ ਵੀ ਮੇਰੇ ਖਿਆਲ ਉਹੀ ਸਾਧਨ ਸੀ ਇੱਕ।
ਹਾਂਜੀ, ਇੱਕੋ ਹੀ ਸਾਧਨ ਸੀਗਾ ਜੀ, ਐਵੇਂ ਕਹਾਂ।
ਚਲੋ ਜਿਹੜੇ ਸਾਡੇ ਪਰਿਵਾਰ ਘਰੋਂ ਤੁਰ ਕੇ ਆਉਂਦੇ ਹੁਣ ਕੰਮ, ਆ ਦੇਖ ਲਓ ਹਾਲਾਤ ਇਹਨਾਂ ਮਾੜੇ ਅਨਸਰਾਂ ਨੇ।
ਮੈਂ ਤਾਂ ਘਰੋਂ ਵੀ ਤੁਰ ਕੇ ਆਉਂਦਾ ਹੁਣ ਸਵੇਰੇ ਦੁਕਾਨ। ਹਾਂਜੀ।
ਉਹ ਦੇਖੋ ਹਜ਼ਾਰਾਂ ਲੱਖਾਂ ਦਾ ਤਾਂ ਅੱਜ ਕੱਲ੍ਹ ਟੂ ਵੀਲਰ ਆਉਂਦਾ ਹੀ ਆ। ਇਹਨਾਂ ਨੇ ਬੜੀ ਮੁਸ਼ਕਿਲ ਨਾਲ ਲਿਆਉਣਾ, ਪਤਾ ਨਹੀਂ ਕਿਸ਼ਤਾਂ 'ਤੇ ਲਿਆਉਣਾ, ਪਤਾ ਨਹੀਂ ਕਿੱਦਾਂ ਲਿਆਉਣਾ, ਸੈਕਿੰਡ ਹੈਂਡ ਲਿਆਉਣਾ। ਸੈਕਿੰਡ ਹੈਂਡ ਲੈ ਕੇ ਨਵਾਂ ਲਿਆ ਸੀ?
ਨਹੀਂ, ਨਵਾਂ ਹੀ ਲਿਆ ਸੀ ਸਰ, ਹਜੇ ਕਿਸ਼ਤਾਂ 'ਤੇ ਹੀ ਲਿਆ ਸੀ ਐਵੇਂ।
ਨਵਾਂ ਹੀ ਲਿਆ ਸੀ ਸਕੂਟੀ। ਚਲੋ ਨਵੀਂ ਇਹਨਾਂ ਨੇ ਸਕੂਟੀ ਲਈ ਸੀ, ਕਿਸ਼ਤਾਂ 'ਤੇ ਲਈ ਸੀ, ਸਾਰੀਆਂ ਤਾਰਤੀਆਂ
ਹਾਂਜੀ, ਬਸ ਲਗਭਗ ਹੁਣ ਆ ਕੇ ਪੂਰੀ ਹੋਈਆਂ ਆ।
ਨਾ ਨਾ ਦੱਸੋ। 6-7 ਸਾਲ ਬਾਅਦ ਜਾ ਕੇ ਸਕੂਟੀ ਆਪਣੀ ਹੋਣ ਵਾਲੀ ਸੀ ਤੇ ਉਹ ਜਿਹੜਾ ਮਾੜਾ ਅਨਸਰ ਲੈ ਗਿਆ, ਉਹਨੇ ਜਾ ਕੇ 1000, 2000, ਵੱਧ ਤੋਂ 3000 'ਚ ਵੇਚਣੀ।
ਸਕੂਟਰੀ 'ਚ ਡਾਕੂਮੈਂਟਸ ਵੀ ਪਏ ਸੀ ਸਰ ਕੁਛ। ਇੱਕ ਮੇਰੇ ਤਾਏ ਦੇ ਮੁੰਡੇ ਦਾ ਆਪਰੇਸ਼ਨ ਜਿਹਾ ਹੋਣਾ ਸੀ, ਉਹਦੇ ਡਾਕੂਮੈਂਟਸ ਸੀਗੇ, ਆਪਣੇ ਬੋਡੀ ਟੈਸਟ ਸੀਗੇ ਉਹਦੇ ਹੋਏ, ਉਹ ਬਹੁਤ ਜ਼ਰੂਰੀ ਸੀਗੇ ਅਤੇ ਹੁਣ 11 ਤਰੀਕ ਦੀ ਡੇਟ ਸੀਗੀ ਉਹਨਾਂ ਦੀ, ਉਹ ਦੁਬਾਰਾ ਫਿਰ ਕਰਾਉਣੇ ਪੈਣਗੇ।
ਦੇਖੋ ਕਿੰਨੀ ਨਮੋਸ਼ੀ ਵਾਲੀ ਗੱਲ ਹੈ, ਕਿੰਨੀ ਸ਼ਰਮਸਾਰ ਕਰਨ ਵਾਲੀ ਗੱਲ ਹੈ। ਪਹਿਲਾਂ ਵੀ ਪ੍ਰਸ਼ਾਸਨ ਅੱਗੇ ਬੇਨਤੀਆਂ ਕਰ ਚੁੱਕੇ ਹਾਂ ਕਿ 3 ਵਜੇ ਤੋਂ ਬਾਅਦ ਪਰਚੀ ਵਾਲੇ ਚਲੇ ਜਾਂਦੇ ਆ, ਕੁਝ ਨਾ ਕੁਝ ਪੁਖਤਾ ਪ੍ਰਬੰਧ ਕਰੋ, ਕੋਈ ਨਾ ਕੋਈ ਸਿਕਿਉਰਿਟੀ ਵਾਲਾ ਉੱਥੇ ਰੱਖੋ। ਆਹ ਲੋਕਾਂ ਨਾਲ ਰੋਜ਼ ਬੀਤਦੀ ਹੈ। ਇਹ ਲੋਕ ਕੋਈ ਰਜਵਾੜੇ ਨਹੀਂ, ਇਹਨਾਂ ਨਾਲ ਕੋਈ ਸਿਕਿਉਰਿਟੀ ਨਹੀਂ ਹੁੰਦੀ, ਵਿਚਾਰੇ ਇਕੱਲੇ ਕਹਿ ਰਹੇ ਆਉਂਦੇ ਆ, ਮਦਦ ਲਈ ਆਉਂਦੇ ਆ, ਤਾਂ ਆਹ ਹਾਲ ਹੋ ਜਾਂਦੇ ਆ। 6-7 ਸਾਲ ਬਾਅਦ ਜਾ ਕੇ ਸਕੂਟੀ ਦੇ ਮਾਲਕ ਬਣਨਾ ਸੀ ਤੇ ਉਹ ਚੋਰ ਚੱਕ ਕੇ ਲੈ ਗਿਆ। ਉਹਨੂੰ ਵੇਚਣੀ ਵੀ ਕਿੰਨੇ ਨੂੰ? 2, 3, 4 ਜਾਂ 5000 ਨੂੰ, ਵੱਧ ਤੋਂ ਵੱਧ 5000 ਨੂੰ।
2-4 ਹਜ਼ਾਰ ਨੂੰ ਵੇਚਦੇ ਉਹਨੂੰ ਕਿਆ।
ਔਰ ਜਾਂ ਤਾਂ ਉਹਦਾ ਕੱਲਾ ਕੱਲਾ ਨੱਟ ਕਰਕੇ, ਨੱਟ ਡੰਡ ਕਰਕੇ ਵੇਚਣਾ, ਕੱਲਾ ਕੱਲਾ ਪੁਰਜਾ ਕਰਕੇ ਵੇਚਣਾ, ਉਹ ਵੀ 2-3 ਹਜ਼ਾਰ 'ਚ ਜਾਣਾ।
ਸਹੀ ਗੱਲ ਜੀ।
ਲੱਖਾਂ ਦੀ ਲਾਹਨਤ ਹੈ ਮੈਂ ਕਹਿੰਦਾ ਸਾਰਿਆਂ ਦੇ ਉੱਤੇ, ਕਿਉਂਕਿ ਚੋਰ ਹੀ ਨਹੀਂ ਫੜ ਹੁੰਦੇ ਯਾਰ। Nawanshahr ਚੋਰਾਂ ਦਾ ਇੰਨਾ ਆਤੰਕ ਗਿਆ, ਬਹੁਤ ਬੁਰਾ ਹਾਲ ਹੈ। ਬਾਈ ਆਪਣਾ ਫੋਨ ਨੰਬਰ ਸ਼ੇਅਰ ਕਰ ਦਿਓ।
ਮੇਰਾ ਨੰਬਰ ਹੈਗਾ ਭਾਅ ਜੀ 95781 17787।
ਉੱਚੀ ਬੋਲਣਾ। ਦੇਖ ਲਿਆ ਉਹਨਾਂ ਨੇ, ਬੰਦਾ ਪਛਾਣ ਲਿਆ ਆ। ਸਾਡੇ ਪਰਿਵਾਰਕ ਮੈਂਬਰਾਂ ਤੇ ਸਾਨੂੰ ਮਾਣ ਆ, ਘੱਟੋ ਘੱਟ 8-9 ਮੋਟਰਸਾਈਕਲ ਵਾਪਸ ਕਰਵਾਏ ਇਹਨਾਂ ਨੇ। ਉੱਚੀ ਬੋਲਣਾ, ਨੰਬਰ ਦੱਸ ਦਿਓ। ਮੈਨੂੰ ਉਮੀਦ ਹੈ 2-4 ਘੰਟੇ ਤੱਕ ਪਤਾ ਲੱਗ ਜਾਣਾ।
95781 17787। ਹਾਂਜੀ।
ਇੱਦਾਂ ਜੋਸ਼ ਦਿਖਾਣਾ ਤੁਸੀਂ ਆਪਣਾ ਵੀ, ਬੋਲ ਦਿਓ ਨੰਬਰ।
9915220310।
ਚਲੋ ਅਸੀਂ ਪਰਿਵਾਰਕ ਮੈਂਬਰਾਂ ਤੇ ਉਮੀਦ ਰੱਖਦੇ ਹਾਂ। ਤੁਸੀਂ ਪਹਿਲਾਂ ਬਹੁਤ ਜਾਣਿਆਂ ਦੇ 7-8 ਬਹੁਤ ਹੋ ਜਾਂਦੇ ਆ, ਬਹੁਤ ਜਾਣਿਆਂ ਤੁਸੀਂ ਮੋਟਰਸਾਈਕਲ ਦਵਾਇਆ। ਉਮੀਦ ਕਰਦੇ ਇਹਨਾਂ ਵੀਰਾਂ ਦੀ ਵੀ ਸਕੂਟੀ ਵਾਪਸ ਮਿਲੇ। ਦੇਖੋ ਬੜੇ ਮਾਸੂਮ ਜਿਹੇ ਚਿਹਰੇ ਲੂਸ ਹੋਏ ਪਏ ਆ। ਗਰਮੀ 'ਚ ਵੀਰ ਕਹਿੰਦਾ ਮੈਂ ਤੁਰ ਕੇ ਘਰੋਂ ਆਉਣਾ। ਆਪਾਂ ਰਲ ਮਿਲ ਕੇ ਮਦਦ ਕਰਨੀ। ਇੱਕ ਵਾਰੀ ਫਿਰ ਤੋਂ ਤੁਹਾਡੀ ਸਕਰੀਨ ਤੇ ਤਸਵੀਰ ਉਸ ਚੋਰ ਦੀ ਆ ਗਈ। ਇਹਨਾਂ ਦੇ ਕਹਿਣ ਦੇ ਮੁਤਾਬਕ ਜਿਸ ਨੌਜਵਾਨ ਤੇ ਇਹਨਾਂ ਨੂੰ ਪੂਰਾ ਪੂਰਾ ਡਾਊਟ ਹੈ, ਪੂਰਾ ਪੂਰਾ ਸ਼ੱਕ ਹੈ, ਇਸ ਗੱਲ ਦੀ ਇਹਨਾਂ ਨੇ ਪੁਸ਼ਟੀ ਕੀਤੀ ਹੈ। ਤੇ ਇਹ ਮੁੰਡਾ ਤੁਸੀਂ ਇਹਨੂੰ ਜੇਕਰ ਜਾਣਦੇ ਹੋ, ਸਾਨੂੰ ਇਤਲਾਹ ਕਰ ਦੇਣੀ। ਨੰਬਰ ਅਸੀਂ ਜਿਹੜੇ ਕੈਪਸ਼ਨ ਵਿੱਚ ਵੀ ਪਾ ਦੇਣੇ, ਜਿਹੜੇ ਨੰਬਰ ਬੋਲੇ ਆ। ਸਾਡਾ ਨੰਬਰ ਵੀ ਨੋਟ ਕਰ ਲਓ, 83601-01573। ਸਾਨੂੰ ਵੀ ਕਾਲ ਕਰ ਦਿਓ। ਔਰ ਸਾਨੂੰ ਆਪਣੇ ਪਰਿਵਾਰ ਤੇ ਮਾਣ ਹੈ, ਸਾਡੇ ਪਰਿਵਾਰ ਨੇ ਹਮੇਸ਼ਾ ਸਾਡੀ ਮਦਦ ਕੀਤੀ ਹੈ। ਉਮੀਦ ਕਰਦੇ ਹਾਂ ਇੱਕ ਵਾਰ ਫਿਰ ਤੋਂ ਮਦਦ ਕਰੂੰਗੇ, ਤਾਂ ਜੋ ਇਹ ਵੀਰ ਜਿਹੜੇ ਆ, ਇਹਨਾਂ ਦੇ ਜਿਹੜੇ ਮਨ ਦਾ ਸਟ੍ਰੈਸ ਆ ਉਹ ਦੂਰ ਹੋ ਸਕੇ ਤੇ ਇਹਨੂੰ ਆਪਣੀ ਜਿਹੜੀ ਸਕੂਟੀ ਉਹ ਵਾਪਸ ਮਿਲ ਸਕੇ। ਬਣੇ ਰਹਿਣਾ PB32 Nawanshahr ਨਾਲ। ਆਪਣੀ ਛੋਟੀ ਵੀ dinesh suri, camera person ਨੂੰ ਜਦੋਂ ਬਹੁਤ ਜਲਦੀ ਫਿਰ ਤੋਂ। ਸਤਿ ਸ਼੍ਰੀ ਅਕਾਲ, ਰੱਬ ਰਾਖਾ।